ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸੰਗਤਾਂ ਨੂੰ ਪਤਾ ਹੈ ਕਿ ਲਗਭਗ ਪਿਛਲੇ ਦਸ ਦਿਨਾਂ ਤੋਂ ਜੋ ਪੰਜਾਬ ਦੇ ਵੱਖ-ਵੱਖ ਥਾਵਾਂ ਤੇ, ਬਲਕਿ ਜੇ ਜਿੰਨਾ ਕੁ ਬਾਰਡਰ ਏਰੀਆ ਹੈ, ਇਹ ਸਾਰੇ ਦੇ ਵਿੱਚ ਹੀ ਬਹੁਤ ਭਾਰੀ ਹੜ੍ਹਾਂ ਨੇ ਤਬਾਹੀ ਮਚਾਈ ਹੈ ਤੇ ਬਹੁਤ ਸਾਰੀਆਂ ਸੰਸਥਾਵਾਂ, ਸਿੱਖ ਜਥੇਬੰਦੀਆਂ, ਕਾਰ ਸੇਵਾ ਵਾਲੇ ਮਹਾਂਪੁਰਖ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਬਹੁਤ ਸਾਰੀਆਂ ਜਥੇਬੰਦੀਆਂ ਇਹ ਸੇਵਾ 'ਚ ਲੱਗੀਆਂ ਤੇ ਪਿੰਡਾਂ ਦੇ ਨੌਜਵਾਨ, ਪਿੰਡਾਂ ਦੀਆਂ ਪੰਚਾਇਤਾਂ ਜੇ ਆਪੋ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਬੜੀ ਵੱਡੀ ਸੇਵਾ 'ਚ ਲੱਗੇ ਆ। ਬਲਕਿ ਰੋਕਣਾ ਪੈ ਰਿਹਾ ਵੀ ਇਸ ਇਸ ਕੰਮ ਤੋਂ ਰੁਕ ਜਾਓ, ਇਸ ਰਾਸ਼ਨ ਤੋਂ ਰੁਕ ਜਾਓ, ਏਡੀ ਵੱਡੀ ਸੇਵਾ ਚੱਲ ਰਹੀ ਹੈ। ਜਿੱਥੇ ਅਸੀਂ ਖੜੇ ਆ ਹੁਸੈਨੀ ਵਾਲੇ ਬਾਰਡਰ ਤੇ, ਬਿਲਕੁਲ ਇਹ ਫਿਰੋ- ਫਿਰੋਜ਼ਪੁਰ ਦਾ ਏਰੀਆ ਹੈ। ਆ ਮਗਰਲੇ ਪਾਸੇ ਦਰਿਆ ਹੈ, ਜਿਹੜਾ ਇੱਥੇ ਤਿੰਨ ਦਰਿਆ ਇਕੱਠੇ ਹੋ ਜਾਂਦੇ ਆ, ਸਤਲੁਜ, ਰਾਵੀ ਤੇ ਬਿਆਸ। ਇਹ ਪਾਣੀ ਇੰਨਾ ਚੜ ਗਿਆ ਸੀ ਕਿ ਹੁਣ ਵੀ ਬੰਨ੍ਹ ਟੁੱਟਿਆ, ਹੁਣ ਵੀ ਬੰਨ੍ਹ ਟੁੱਟਿਆ, ਏਡਾ ਵੱਡਾ ਖਤਰਾ ਪੈਦਾ ਹੋ ਗਿਆ ਸੀ। ਪਰ ਇੱਥੇ ਦੀਆਂ ਸੰਗਤਾਂ ਨੇ, ਇਲਾਕੇ ਦੀਆਂ ਪੂਰੀਆਂ ਸੰਗਤਾਂ ਨੇ, ਬਲਕਿ ਦੋ ਤਿੰਨ ਜ਼ਿਲ੍ਹਿਆਂ ਦੀਆਂ ਸੰਗਤਾਂ ਨੇ, ਤੁਸੀਂ ਹੁਣ ਵੀ ਵੇਖਦੇ ਆ ਮੀਲਾਂ ਲੰਮਾ ਟਰਾਲੀਆਂ ਦਾ ਕਾਫਲਾ ਹੈ ਜਿਹੜਾ ਮਿੱਟੀ ਦੀਆਂ ਟਰਾਲ ਬੋਰੀਆਂ ਨਾਲ ਭਰਿਆ ਹੋਇਆ ਹੈ ਤੇ ਅੱਗੇ ਕਮੇਟੀ ਬਣੀ ਹੋਈ ਹੈ ਪਿੰਡਾਂ ਦੇ ਨੌਜਵਾਨਾਂ ਦੀ, ਉਹ ਇੱਕ ਤਾਲਮੇਲ ਦੇ ਨਾਲ ਸਾਰੀ ਇਹ ਬੰਨ੍ਹ ਦੀ ਮਜ਼ਬੂਤੀ ਕਰ ਰਹੇ ਆ। ਆ ਪਿਛਲੇ ਪਾਸੇ ਆ ਕਰੇਟ ਬਣ ਰਹੇ ਆ। ਇਹ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ ਜੋ ਧਾਰਮਿਕ ਵਿੰਗ ਦੇ ਮੁਖੀ ਆ ਬਾਬਾ ਸਤਨਾਮ ਸਿੰਘ ਜੀ ਬਲੀਆਂ, ਇਹ ਖੜੇ ਨੇ। ਇਹਨਾਂ ਨੇ ਪਹਿਲੇ ਦਿਨ ਤੋਂ ਹੀ ਇੱਥੇ ਮੋਰਚਾ ਸੰਭਾਲਿਆ, ਜਿੱਥੇ ਲੰਗਰ ਲਾਏ ਨੇ ਉੱਥੇ ਮੈਡੀਕਲ ਕੈਂਪ ਇੰਟਰਨੈਸ਼ਨਲ ਪੰਥਕ ਦਲ ਵੱਲੋਂ ਇਹਨਾਂ ਨੇ ਲਾਇਆ ਹੋਇਆ ਹੈ। ਤੇ ਨਾਲ ਹੀ ਸਾਡੇ ਕਿਸਾਨ ਵਿੰਗ ਦੇ ਪ੍ਰਧਾਨ ਭਾਈ ਕਿਰਪਾ ਸਿੰਘ ਜੀ, ਇਹਨਾਂ ਨੇ ਵੀ ਇੱਥੇ ਵੀ ਲਾਇਆ ਤੇ ਹੁਸੈਨੀ ਵਾਲੇ ਤੋਂ ਅੱਗੇ ਵੀ ਇਹਨਾਂ ਨੇ ਦੋ ਥਾਵਾਂ ਤੇ ਲੰਗਰ ਤੇ ਕੈਂਪ, ਮੈਡੀਕਲ ਕੈਂਪ ਲਾਏ ਹੋਏ ਨੇ, ਇਹ ਉੱਥੇ ਸੇਵਾ ਸੰਭਾਲਦੇ ਨੇ। ਸੋ ਬਾਬਾ ਜੀ ਦੇ ਨਾਲ ਬਹੁਤ ਸੈਂਕੜੇ ਹੀ ਨੌਜਵਾਨ, ਬਲਕਿ ਇਹਨਾਂ ਦੇ ਸਥਾਨ ਤੋਂ, ਗੁਰਦੁਆਰੇ ਤੋਂ ਲੰਗਰ ਬਣ ਕੇ ਤਿਆਰ ਹੋ ਕੇ ਸਾਰੇ ਬੰਨ੍ਹ ਤੇ ਪਿੰਡਾਂ 'ਚ ਵੰਡਿਆ ਜਾਂਦਾ, ਜਿੱਥੇ ਹੋਰ ਸੰਗਤਾਂ ਵੰਡਦੀਆਂ, ਇਹ ਸੇਵਾ ਵੀ ਨਾਲ ਨਿਭਾ ਰਹੇ ਨੇ। ਸੋ ਮੈਂ ਬੇਨਤੀ ਕਰਦਾ, ਕੁਝ ਜ਼ਰੂਰੀ ਬੇਨਤੀਆਂ ਸੰਗਤਾਂ ਵਾਸਤੇ। ਇਹ ਜਿਹੜੀ ਸੇਵਾ ਹੈ, ਇਹ ਇੱਕ ਦੋ ਦਿਨ ਦੀ, ਚਾਰ ਦਿਨ ਦੀ, ਹਫ਼ਤੇ ਦੀ ਸੇਵਾ ਨਹੀਂ, ਇਹ ਥੋੜ੍ਹੀ ਜਿਹੀ ਸੇਵਾ ਲੰਮੀ ਚੱਲਣੀ ਹੈ, ਕਿਉਂਕਿ ਭਾਈ ਕਿਰਪਾ ਸਿੰਘ ਜੀ ਉਧਰੋਂ, ਸਾਡੇ ਬਾਬਾ ਜਤਿੰਦਰ ਸਿੰਘ ਜੀ ਜੋ ਐਕਟਿੰਗ ਪ੍ਰਧਾਨ ਨੇ ਇੰਟਰਨੈਸ਼ਨਲ ਪੰਥਕ ਦਲ ਦੇ, ਉਹ ਸਾਰੇ ਉਧਰ ਡੇਰਾ ਬਾਬਾ ਨਾਨਕ ਦੇ ਪਿੰਡਾਂ ਦੇ ਵਿੱਚ ਕਿਸ਼ਤੀਆਂ ਤੇ ਅੱਗੇ ਗਏ, ਜਿੱਥੇ ਬੰਦਾ ਤੁਰ ਕੇ ਨਹੀਂ ਜਾ ਸਕਦਾ, ਹੋਰ ਕਿਸੇ ਸਾਧਨ ਨਾਲ ਨਹੀਂ ਜਾ ਸਕਦਾ। ਜਿਹੜੇ ਲੋਕ ਕੋਠਿਆਂ ਤੇ ਬੈਠੇ ਨੇ, ਹਾਲਾਂਕਿ ਬਹੁਤ ਸਾਰੇ ਹੈਲੀਕਾਪਟਰ ਲੱਗੇ ਹੋਏ ਨੇ ਉਸ ਪਾਸੇ, ਉਹ ਵੀ ਸੇਵਾ ਕਰ ਰਹੇ ਨੇ। ਪਰ ਹੁਣ ਥੋੜ੍ਹੀ ਜਿਹੀ ਗੱਲ ਸਮਝਣ ਵਾਲੀ ਆ ਕਿ ਸਾਨੂੰ ਇਹ ਸੇਵਾ ਕਿਸ ਢੰਗ ਨਾਲ ਕਰਨੀ ਪੈਣੀ ਹੈ। ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਹੈ, ਇਹ ਕਿਸੇ ਚੰਗੇ ਥਾਵਾਂ ਤੇ ਗੁਰਦੁਆਰਾ ਸਾਹਿਬਾਨਾਂ ਦੇ ਦੀਵਾਨ ਹਾਲ ਜਾਂ ਕਿਤੇ ਵੀ ਇੱਕ ਸਟੋਰ ਸਥਾਪਿਤ ਕਰੋ, ਜਿੱਥੇ ਤੁਸੀਂ ਪਸ਼ੂਆਂ ਦੀ ਫੀਡ, ਜਿੱਥੇ ਡਾਇਆ ਖਾਦ, ਬੀਜ, ਜਿਹੜੇ ਕਿਸਾਨਾਂ ਨੂੰ ਆਉਣ ਵਾਲੇ ਦਿਨਾਂ 'ਚ ਬਹੁਤ ਵੱਡੀ ਲੋੜ ਪੈਣੀ ਹੈ। ਸੋ ਇਹਦੇ ਵਿੱਚ ਜਥੇਬੰਦੀਆਂ ਆਪੋ ਆਪਣੇ ਢੰਗ ਦੇ ਨਾਲ ਨੁਮਾਇੰਦੇ ਨਿਯੁਕਤ ਕਰੋ, ਕੁਝ ਨਾ ਕੁਝ ਪਿੰਡ ਆਪਣੇ ਹਿੱਸੇ 'ਚ ਲਾਓ ਵੀ ਇਸ ਪਿੰਡ ਦੀ ਸੇਵਾ ਅਸੀਂ ਕਰਾਂਗੇ, ਕਿਉਂਕਿ ਦੂਸਰਿਆਂ ਨੂੰ ਪਤਾ ਹੋਵੇ ਕਿ ਇਸ ਪਿੰਡ ਦੇ ਵਿੱਚ ਇੰਟਰਨੈਸ਼ਨਲ ਪੰਥਕ ਦਲ ਸੇਵਾ ਕਰ ਰਿਹਾ ਹੈ, ਇੱਥੇ ਦਲ ਖਾਲਸਾ ਕਰ ਰਿਹਾ ਹੈ, ਇੱਥੇ ਸ਼੍ਰੋਮਣੀ ਕਮੇਟੀ ਕਰ ਰਹੀ ਹੈ। ਇਹ ਢੰਗ ਨਾਲ ਪਤਾ ਹੋ। ਬਹੁਤ ਸਾਰੇ ਜਿਹੜੇ ਗਾਇਕ ਆਏ ਨੇ, ਉਹਨਾਂ ਨੇ ਕੁਝ ਪਿੰਡ ਆਪ ਸੰਭਾਲੇ ਨੇ ਕਿ ਅਸੀਂ ਇਹਨਾਂ ਪਿੰਡਾਂ ਦੀ ਸਾਰੀ ਜ਼ਿੰਮੇਵਾਰੀ ਚੱਕਦੇ ਹਾਂ। ਬਹੁਤ ਸਾਰੇ ਜਿਨ੍ਹਾਂ ਪਿੰਡਾਂ 'ਚ ਪਸ਼ੂ ਨੁਕਸਾਨੇ ਗਏ, ਸੋ ਉਹਨਾਂ ਦਾ ਵੀ ਆਪਾਂ ਖਿਆਲ ਕਰੀਏ, ਕਿਉਂਕਿ ਕੇਵਲ ਜਦੋਂ ਅਸੀਂ ਰਾਸ਼ਨ ਲੈ ਕੇ ਆਉਣੇ ਆ ਜਾਂ ਤੂੜੀ ਪੱਠਾ ਲੈ ਕੇ ਆਉਣੇ ਆ ਤੇ ਪਿੱਛੇ ਜਾਣ ਦੀ ਸਾਨੂੰ ਕਾਹਲ ਹੁੰਦੀ ਹੈ ਵੀ ਅਸੀਂ ਛੇਤੀ ਘਰ ਚੱਲੀਏ, ਤੇ ਅਸੀਂ ਸੜਕ ਤੇ ਹੀ ਲਾਹ ਜਾਂਦੇ ਆ, ਤੇ ਜਾਂ ਜਿਹੜੇ ਲੋਕ ਸੜਕ ਤੇ ਬੈਠੇ ਆ ਉਹਨਾਂ ਦੇ ਸਪੁਰਦ ਕਰਕੇ ਚਲੇ ਜਾਂਦੇ ਆ। ਸੋ ਇਹ ਸੇਵਾ ਨੂੰ ਸਮਝੋ, ਕਿਉਂਕਿ ਦਸਾਂ ਨੌਂ ਦੀ ਕਿਰਤ ਦੇ ਵਿੱਚੋਂ ਤੁਸੀਂ ਏਡੀ ਵੱਡੀ ਸੇਵਾ ਕਰ ਰਹੇ ਆ, ਤੇ ਜਿਹੜੀਆਂ ਸੰਗਤਾਂ ਵਿਦੇਸ਼ਾਂ ਵਿੱਚ ਬੈਠੀਆਂ ਉਹ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਦੇ ਵਿੱਚੋਂ ਆਪਾਂ ਨੂੰ ਇੱਥੇ ਸਮਾਨ ਭੇਜ ਰਹੇ ਆ, ਉਹਨਾਂ ਦੀ ਕਮਾਈ ਸਹੀ ਥਾਂ ਤੇ ਚਲੀ ਜਾਵੇ। ਆਪਣੀ ਇੰਨੀ ਸੇਵਾ ਹੈ ਕਿ ਆਪਾਂ ਉਹਨਾਂ ਦੀ ਕੀਤੀ ਕਮਾਈ, ਇਕੱਤਰ ਕੀਤੀ ਸਾਰੀ ਮਾਇਆ, ਉਹਦੇ ਲਿਆ ਸਮਾਨ, ਜਿੰਨਾ ਸਾਜੋ ਸਮਾਨ ਹੈ ਉਹ ਲੋੜਵੰਦਾਂ ਤੱਕ ਪਹੁੰਚ ਜਾਵੇ। ਇਹ ਇੱਕ ਬਹੁਤ ਵੱਡੀ ਸੇਵਾ ਹੋਊਗੀ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ, ਕੋਈ ਇਹ ਨਾ ਸਮਝੇ ਕਿ ਆਹ ਜਥੇਬੰਦੀ ਫਲਾਣੇ ਥਾਂ ਤੇ ਸਮਾਨ ਸਟੋਰ ਕਰੀ ਜਾਂਦੀ ਹੈ। ਇਹ ਦਸਵੰਧ ਦੀ ਮਾਇਆ ਕਿ ਜਿਹੜਾ ਵੀ ਘਰ ਲਿਜਾਊਗਾ ਉਹਦੇ ਲਈ ਇਹ ਜ਼ਹਿਰ ਬਣ ਜਾਣੀ ਆ। ਸੋ ਇਸ ਵਾਸਤੇ ਸਾਧ ਸੰਗਤ, ਇਹ ਆਪਾਂ ਸਾਰਾ ਕਿਤੇ ਨਾ ਕਿਤੇ ਤਾਂ ਸਟੋਰ ਕਰਨਾ ਪੈਣਾ। ਜਿਵੇਂ ਕਿਸਾਨਾਂ ਨੂੰ ਡੀਜ਼ਲ ਵੀ ਚਾਹੀਦਾ ਹੈ, ਉਹਨਾਂ ਨੂੰ ਖਾਦ ਚਾਹੀਦੀ ਹੈ, ਉਹਨਾਂ ਨੂੰ ਬੀਜ ਚਾਹੀਦੇ ਹੈ। ਹੁਣ ਆਉਣ ਵਾਲੇ ਤਿੰਨ ਮਹੀਨਿਆਂ 'ਚ ਇਹਨਾਂ ਨੂੰ ਪਸ਼ੂਆਂ ਨੂੰ ਪਾਉਣ ਵਾਸਤੇ ਕੋਈ ਦਾਣਾ ਚਾਰਾ ਨਹੀਂ, ਹਲੇ ਛੇਤੀ ਹੋ ਵੀ ਨਹੀਂ ਸਕਦਾ। ਸੋ ਇਸ ਵਾਸਤੇ ਵੱਧ ਤੋਂ ਵੱਧ ਫੀਡ, ਅਚਾਰ ਪਸ਼ੂਆਂ ਦਾ, ਉਹਨਾਂ ਵਾਸਤੇ ਤੂੜੀ, ਇਹ ਸਾਰਾ ਪ੍ਰਬੰਧ ਤੁਸੀਂ ਪਿੰਡਾਂ 'ਚ ਕਰ ਰਹੇ ਹੋ, ਬਹੁਤ ਮੈਨੂੰ ਪਤਾ ਹੈ, ਬਹੁਤ ਸਾਰੇ ਸਾਨੂੰ ਵੀ ਫੋਨ ਆਉਂਦੇ ਨੇ, ਪਰ ਆਪਾਂ ਇਹਨੂੰ ਯੋਜਨਾਬੱਧ ਢੰਗ ਦੇ ਨਾਲ, ਇਹ ਸਿਆਣੇ ਢੰਗ ਦੇ ਨਾਲ ਸਪਲਾਈ ਕਰੀਏ ਤਾਂ ਕਿ ਸਭ ਨੂੰ ਪਤਾ ਲੱਗੇ ਕਿ ਜਿਹੜੇ ਪੰਜਾਬੀ ਹੈ, ਜੇ ਇੱਥੋਂ ਅਸਾਮ ਤੱਕ ਕਿਤੇ ਵੀ ਕੋਈ ਆਫਤ ਆਉਂਦੀ ਹੈ, ਉੱਥੋਂ ਤੱਕ ਰਾਸ਼ਨ ਲੈ ਕੇ ਜਾ ਸਕਦੇ ਹੈ। ਤੇ ਜੇ ਅੱਜ ਪੰਜਾਬੀਆਂ ਤੇ ਆਫਤ ਆਈ ਹੈ ਤਾਂ ਇਹਨਾਂ ਨੇ ਆਪਣੇ ਘਰ ਦੇ ਵਿੱਚ ਬੜੇ ਡਿਸਪਲਿਨ ਦੇ ਨਾਲ, ਬੜੇ ਢੰਗ ਦੇ ਨਾਲ ਇਹ ਸਾਰੀ ਸੇਵਾ ਸੰਭਾਲੀ ਹੈ। ਇਹ ਜਿੱਥੇ ਇੱਥੇ ਆਪਾਂ ਜਾਣਾ ਹੈ, ਉੱਥੇ ਪਿੰਡ ਦੇ ਨੰਬਰਦਾਰ ਨੂੰ, ਪਿੰਡ ਦੇ ਸਰਪੰਚ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਾਲ ਲਈਏ, ਨਾਲ ਲੈ ਕੇ ਉਹਨਾਂ ਤੋਂ ਸਾਰੀ ਸਲਾਹ ਲਈਏ, ਪੁੱਛੀਏ ਕਿ ਇਹ ਸਮਾਨ ਇੱਥੇ ਕੀ ਚਾਹੀਦਾ, ਕਿਹਨੂੰ ਚਾਹੀਦਾ।
ਉਹਨਾਂ ਦੀ ਜਿੰਨੀ ਰਾਏ ਲਵਾਂਗੇ, ਉਹਨਾਂ ਦੀ ਸ਼ਮੂਲੀਅਤ ਵੀ ਸਾਡੇ ਨਾਲ ਹੋਵੇਗੀ ਤੇ ਇਹ ਸਮਾਨ ਵਰਤਾਉਣ ਦੇ ਨਾਲ ਵੀ ਸਾਡੇ ਨਾਲ ਲੱਗਣਗੇ। ਜਿਹੜੇ ਸ਼ਹਿਰ ਕਸਬੇ ਪੈਂਦੇ ਆ, ਕੋਈ ਪਰਵਾਹ ਨਾ ਕਰੋ ਕਿ ਇਹ ਜੀ ਪ੍ਰਸ਼ਾਸਨ ਨੂੰ ਪੁੱਛਦੇ ਫਿਰਦੇ ਆ, ਨਾਲ ਰਲੇ ਫਿਰਦੇ ਆ। ਨਹੀਂ, ਆਪਾਂ ਡੀਸੀ ਨੂੰ ਵੀ ਪੁੱਛੋ, ਆਪਾਂ ਐਸਡੀਐਮ ਨੂੰ ਪੁੱਛੋ, ਪਟਵਾਰੀਆਂ ਨੂੰ ਪੁੱਛੋ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ। ਜਿਹੜੇ ਪਟਵਾਰੀਆਂ ਨੂੰ ਤਾਂ ਰੋਜ਼ ਪਿੰਡਾਂ 'ਚ ਹੀ ਰਹਿਣਾ ਹੁੰਦਾ, ਉਹਨਾਂ ਨੂੰ ਵੱਧ ਪਤਾ ਹੁੰਦਾ ਵੀ ਇਹ ਤੇ ਜਿੰਨਾ ਕੁ ਆਪਾਂ ਨੂੰ ਪਿੰਡ ਦੀਂਹਦੇ ਆ, ਤੋਂ ਅੱਗੇ ਵੀ ਪਿੰਡ ਹੈਗੇ ਆ। ਸੋ ਇਸ ਵਾਸਤੇ ਇਹ ਸਾਰੀ ਸੇਵਾ ਕਰਨ ਵਾਸਤੇ ਆਪਾਂ ਨੂੰ ਪ੍ਰਸ਼ਾਸਨ ਦੀ ਮਦਦ ਵੀ ਲੈਣੀ ਚਾਹੀਦੀ ਹੈ, ਉਹਨਾਂ ਦੀ ਮਦਦ ਕਰਨੀ ਵੀ ਚਾਹੀਦੀ ਹੈ। ਫਾਇਦਾ ਤਾਂ ਹੀ ਹੈ ਜੇ ਲੋੜਵੰਦਾਂ ਤੱਕ ਆਪਣਾ ਸਮਾਨ ਪਹੁੰਚ ਜਾਵੇਗਾ, ਤਾਂ ਹੀ ਗੁਰੂ ਸਾਹਿਬ ਦੀਆਂ ਆਪਾਂ ਨੂੰ ਅਸੀਸਾਂ ਮਿਲ ਰਹੀਆਂ। ਸੋ ਮੈਂ ਇੰਟਰਨੈਸ਼ਨਲ ਪੰਥਕ ਦਲ ਦੇ ਸਾਰੇ ਵਰਕਰਾਂ ਦਾ, ਇੱਥੇ ਭਾਈ ਗੁਰਨਾਮ ਸਿੰਘ ਜੀ ਮਹਾਲਮ, ਭਾਈ ਪਿੱਪਲ ਸਿੰਘ ਜੀ, ਭਾਈ ਜੋਗਿੰਦਰ ਸਿੰਘ ਜੀ, ਇਹ ਸਾਰੇ ਬਾਬਾ ਸਤਨਾਮ ਸਿੰਘ ਬਲੀਆਂ ਜੋ ਸਾਡੇ ਇੰਟਰਨੈਸ਼ਨਲ ਪੰਥਕ ਦਲ ਦੇ ਧਾਰਮਿਕ ਵਿੰਗ ਦੇ ਮੁਖੀ ਹੈ, ਇਹਨਾਂ ਦੀ ਕਮਾਂਡ ਥੱਲੇ ਇੱਥੇ ਕੰਮ ਕਰ ਰਹੇ ਨੇ। ਸੋ ਇਹ ਸਾਰਾ ਪ੍ਰਬੰਧ ਬਾਬਾ ਜੀ ਦੇ ਸਪੁਰਦ ਹੈ। ਜਿਨ੍ਹਾਂ ਪਿੰਡਾਂ ਨੂੰ ਬਾਬਾ ਜੀ ਚਾਹਣਗੇ, ਮੈਂ ਬਾਬਾ ਜੀ ਨੂੰ ਬੇਨਤੀ ਕਰੂੰ, ਭਾਈ ਕਿਰਪਾ ਸਿੰਘ ਜੋ ਕਿਸਾਨ ਵਿੰਗ ਦੇ ਪ੍ਰਧਾਨ ਹੈ, ਉਹਨਾਂ ਨੂੰ ਬੇਨਤੀ ਕਰੂੰ ਵੀ ਤੁਸੀਂ ਦੋ ਦੋ ਪਿੰਡ ਆਪਣੇ ਸਪੁਰਦ ਹਿੱਸੇ 'ਚ ਲਓ। ਉੱਥੇ ਇੰਟਰਨੈਸ਼ਨਲ ਪੰਥਕ ਦਲ ਹਰ ਤਰ੍ਹਾਂ ਦੀ ਸੇਵਾ ਕਰੂਗਾ, ਖਾਦ ਵੀ ਦੇਗਾ, ਬੀਜ ਵੀ ਦੇਗਾ, ਡੀਜ਼ਲ ਵੀ ਦੇਗਾ। ਦੇਣਾ ਤਾਂ ਸੰਗਤਾਂ ਨੇ ਹੀ ਹੈ, ਉਹ ਪਹੁੰਚਦੀ ਕਰੇਗਾ ਉੱਥੇ। ਸੋ ਜੇ ਕਿਸੇ ਦੀ ਮੱਝ ਮਰ ਗਈ, ਕਿਸੇ ਦਾ ਪਸ਼ੂ ਮਰ ਗਿਆ, ਉਹਨੂੰ ਵੀ ਆਪਾਂ ਬਣਦਾ ਥੋੜਾ ਬਹੁਤਾ ਹਿੱਸਾ ਦੇਵਾਂਗੇ। ਸਾਡੇ ਭਰਾ ਹੈ, ਸਮਝੋ ਸਾਡਾ ਆਪਣਾ ਹੀ ਨੁਕਸਾਨ ਹੋਇਆ ਹੈ। ਸੋ ਇਸ ਕਰਕੇ ਜਿੰਨਾ ਅਸੀਂ ਅੱਜ ਨਾਲ ਖੜਾਂਗੇ, ਇਹ ਤਾਂ ਹਮੇਸ਼ਾ ਹੀ ਆਪਣੇ ਨਾਲ ਖੜਦੇ ਆ। ਇਹ ਕੋਈ ਰਾਜਨੀਤੀ ਨਹੀਂ ਸਾਧ ਸੰਗਤ ਜੀ, ਇਹ ਤੇ ਪਬਲਿਕ ਦੀ ਉਹ ਸੇਵਾ ਹੈ ਜਿਹੜੀ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਸਿਖਾਈ ਹੈ। ਜੋ ਵੀਹਾਂ ਰੁਪਇਆਂ ਦਾ ਲੰਗਰ ਭੁੱਖੇ ਸਾਧੂਆਂ ਨੂੰ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਛਕਾਇਆ ਸੀ, ਉਹ ਸੇਵਾ ਸਾਡੇ ਖੂਨ ਦੇ ਵਿੱਚ ਸੰਚਾਰ ਕਰਦੀ ਹੈ। ਇਸ ਵਾਸਤੇ ਸਾਡੇ ਖੂਨ ਦੇ ਵਿੱਚ ਸਿੰਜੀ ਹੋਈ ਸੇਵਾ ਹੈ। ਇਸ ਇਸੇ ਕਰਕੇ ਦੇਖੋ ਤੁਸੀਂ ਕਹਿਣਾ ਪੈਂਦਾ ਵੀ ਭਾਈ ਇੱਧਰ ਲੰਗਰ ਪੱਕਿਆ ਬਹੁਤ ਆ ਗਿਆ, ਰੁਕ ਜਾਓ, ਇੱਥੇ ਮਿੱਟੀ ਬਹੁਤ ਆ ਗਈ, ਰੁਕ ਜਾਓ, ਇੱਥੇ ਆਹ ਸਮਾਨ ਤੂੜੀ ਬਹੁਤ ਆ ਗਈ, ਰੁਕ ਜਾਓ। ਇੰਨਾ ਸੰਗਤਾਂ ਉਤਸ਼ਾਹ ਹੈ, ਜਿਨ੍ਹਾਂ ਦਾ ਆਪਦਾ ਮਸਾਂ ਹੀ ਗੁਜ਼ਾਰਾ ਹੁੰਦਾ ਹੈ, ਉਹ ਵੀ ਰਾਸ਼ਨ ਲੈ ਕੇ ਤੁਰੇ ਹੋਏ ਨੇ। ਸੋ ਮੈਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜਿਹੜੀ ਜਥੇਬੰਦੀ ਨਾਲ ਵੀ ਤੁਹਾਡਾ ਸੰਪਰਕ ਹੈਗਾ, ਜਿਹਦੇ ਨਾਲ ਤੁਹਾਡਾ ਤਾਲਮੇਲ ਬਣਿਆ ਹੋਇਆ ਹੈ, ਉਹਨੂੰ ਇਹ ਬੇਨਤੀਆਂ ਜ਼ਰੂਰ ਕਰੋ ਕਿ ਸਮਾਨ ਦੱਸੋ ਕੀ ਚਾਹੀਦਾ ਹੈ, ਕਿਵੇਂ ਪਹੁੰਚਦਾ ਹੋਵੇਗਾ। ਜੇ ਹੋ ਸਕੇ ਤਾਂ ਇੱਕ ਇੱਕ ਦੋ ਦੋ ਮੈਂਬਰ ਹਰ ਜਥੇਬੰਦੀ ਦੇ ਵਿਦੇਸ਼ਾਂ ਚੋਂ ਵੀ ਇੱਥੇ ਆਓ, ਕੋਈ ਬੰਨ ਤੇ ਆਓ, ਕੋਈ ਪਿੰਡਾਂ ਚ ਆਓ, ਕੋਈ ਕਲਾਨੌਰ ਆਓ, ਕੋਈ ਡੇਰਾ ਬਾਬਾ ਨਾਨਕ ਆਓ, ਫਤਿਹਗੜ੍ਹ ਚੂੜੀਆਂ ਆਓ, ਤਰਨ ਤਾਰਨ ਆਓ। ਸੋ ਆਪਾਂ ਜਿੱਥੇ ਜਿੱਥੇ ਵੀ ਜਾ ਸਕਦੇ ਹਾਂ, ਉੱਥੇ ਉੱਥੇ ਜਾ ਕੇ ਆਪਾਂ ਇਹ ਸੇਵਾ ਸੰਭਾਲੀਏ, ਕਿਉਂਕਿ ਇਹ ਲੰਮੀ ਸੇਵਾ ਹੈ। ਸੋ ਅਖੀਰ ਵਿੱਚ ਮੈਂ ਸਾਰੀਆਂ ਸੰਗਤਾਂ ਦਾ ਜਿਹੜੇ ਤਨ ਮਨ ਧਨ ਦੇ ਨਾਲ ਸੇਵਾ ਕਰ ਰਹੇ ਨੇ, ਮਾਇਆ ਭੇਜ ਰਹੇ ਨੇ ਜਾਂ ਸਮਾਨ ਭੇਜ ਰਹੇ ਨੇ ਜਾਂ ਹੱਥੀਂ ਸੇਵਾ ਕਰ ਰਹੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਭ ਦੀ ਸੇਵਾ ਥਾਏ ਪਾਉਣ।
ਬਹੁਤ ਸਾਰੇ ਨੌਜਵਾਨ ਆਪਣੇ ਘਰੋਂ ਆਪੇ ਹੀ ਬੋਰੇ ਲੱਭਦੇ ਨੇ, ਆਪੇ ਮਿੱਟੀ ਲੱਭਦੇ ਨੇ, ਆਪਣੀਆਂ ਟਰਾਲੀਆਂ 'ਚ ਲੱਦ ਕੇ ਲਈ ਆਉਂਦੇ ਨੇ। ਧੰਨ ਨੇ ਗੁਰੂ ਕੇ ਸਿੱਖ ਜਿਹੜੇ ਇੰਨੀ ਵੱਡੀ ਸੇਵਾ ਕਰਦੇ ਨੇ। ਸਾਰਿਆਂ ਦੀ ਸੇਵਾ ਸਤਿਗੁਰੂ ਜੀ ਮਨਜ਼ੂਰ ਕਰਨ। ਬੜੀਆਂ ਸੰਗਤਾਂ ਸੇਵਾ ਕਰ ਰਹੀਆਂ, ਹਲੇ ਆਪਾਂ ਨੂੰ ਹੋਰ ਵੀ ਇਹ ਸੇਵਾ 'ਚ ਡਟੇ ਰਹਿਣਾ ਚਾਹੀਦਾ। ਜੇ ਅਸੀਂ ਕਿਸੇ ਥਾਂ ਤੋਂ ਰੋਕਦੇ ਆ ਕਿ ਭਾਈ ਪੱਕਿਆ ਲੰਗਰ ਨਾ ਲਿਆਓ, ਹਲੇ ਦਸ ਦਿਨ ਰੁਕ ਜਾਓ, ਇਹਦਾ ਮਤਲਬ ਇਹ ਨਹੀਂ ਕਿ ਸੇਵਾ ਪੂਰੀ ਹੋ ਗਈ ਹੈ। ਇਹਦਾ ਮਤਲਬ ਹੈ ਕਿ ਆਪਾਂ ਕਾਹਲੀ ਨਾ ਕਰੋ, ਇੱਕ ਥਾਂ ਤੇ ਢੇਰ ਨਾ ਲਾਓ, ਰਾਸ਼ਨ ਖਰਾਬ ਨਾ ਹੋਵੇ, ਤੁਹਾਡਾ ਹੀ ਰਾਸ਼ਨ ਹੈ। ਇਸ ਕਰਕੇ ਆਪਾਂ ਸਹੀ ਢੰਗ ਨਾਲ ਇਹਨੂੰ ਡਿਸਟ੍ਰੀਬਿਊਸ਼ਨ ਕਰਨ ਵਾਸਤੇ, ਇਹਨੂੰ ਵਰਤਾਉਣ ਵਾਸਤੇ, ਵੰਡਣ ਵਾਸਤੇ ਸਹੀ ਤਰੀਕਾ ਅਪਣਾ ਲਈਏ, ਇਹੀ ਬੇਨਤੀ ਹੈ। ਇਹ ਸੰਗਤਾਂ ਪ੍ਰਵਾਨ ਕਰਨ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।